ਰਾਮ ਸਿੰਘ ਸਾਡਾ ਕੀ ਹੈ? ਉਹ ਚਲੋ ਬਾਬਾ ਵੀਰਮਦਾਸ ਕੋਲ ਹੀ ਜਾਣਾ, ਬਾਹਰ ਹੀ ਬੈਠੇ ਹੋਣਗੇ, ਮਿਲ ਲਵਾਂਗੇ ਉਹਨਾਂ ਨੂੰ ਜਾ ਕੇ। ਪਰ ਇਹ ਤੇਰਾ ਬਾਲਕ ਤਾਂ ਇਹੋ ਜਿਹਾ ਸਾਧੂ ਬਣੂਗਾ, ਰਾਜੇ ਮਹਾਰਾਜੇ ਵੀ ਇਹਦੇ ਦਰ ਤੇ ਖੜੇ ਹੋਇਆ ਕਰਨਗੇ ਵੀ ਕਦੋਂ ਦਰਵਾਜ਼ਾ ਖੁੱਲੂਗਾ, ਇਹਦੇ ਦਰਸ਼ਨ ਹੋ ਜਾਣ। ਲਾਈਨਾਂ ਲਾ ਕੇ ਖੜੇ ਹੋਇਆ ਕਰਨਗੇ, ਕਦੋਂ ਦਰਵਾਜ਼ਾ ਖੁੱਲੂ, ਇਹਦੇ ਦਰਸ਼ਨ। ਰਾਜੇ ਮਹਾਰਾਜੇ ਫਿਰ ਖੜੇ ਵੀ ਸੀ। ਮੁੱਖ ਮੰਤਰੀ ਸਮੇਂ ਦੇ ਸੀਐਮ ਪ੍ਰਤਾਪ ਸਿੰਘ ਕੈਰੋਂ ਜੈਸੇ ਲਾਈਨਾਂ ਦੇ ਵਿੱਚ ਖੜ ਕੇ ਰਾੜੇ ਵਾਲੇ ਮਹਾਰਾਜ ਦੇ ਦਰਸ਼ਨ ਕਰਦੇ ਹੁੰਦੇ। ਪਟਿਆਲੇ ਵਾਲਾ ਰਾਜਾ ਆਇਆ, ਉਹ ਕਿਹਦੀ ਕਿਰਪਾ ਸੀ? ਧੰਨ ਬਾਬਾ ਵੀਰਮਦਾਸ ਮਹਾਰਾਜ ਦੀ। ਜਦੋਂ ਇਹੋ ਜਿਹੇ ਪਿਆਰ ਦੇ ਬਚਨ ਬੋਲੇ ਤੇ ਸਿਰ ਤੇ ਮਿਹਰ ਦਾ ਹੱਥ ਰੱਖਿਆ, ਕੀ ਬਣਾ ਦਿੱਤਾ, ਇਹੋ ਜਿਹੀ ਖਿੱਚ ਪਾਈ। ਮਾਂ ਨੇ ਆਪਦੀ ਗੋਦੀ ਚੱਕ ਲਿਆ ਚਾਰ ਸਾਲਾਂ ਦੇ ਬਾਲਕ ਨੂੰ ਤੇ ਆਪਦੀ ਮਾਂ ਨੂੰ ਪਤਾ ਕੀ ਕਹਿੰਦੇ ਜਾਂਦੇ ਨੇ? ਮਾਂ, ਮੇਰਾ ਵੀ ਜੀ ਕਰਦਾ ਮੈਂ ਬਾਬਾ ਵੀਰਮਦਾਸ ਮਹਾਰਾਜ ਵਾਂਗ ਬਣ ਜਾਵਾਂ। ਮੇਰਾ ਹੁਣ ਹੋਰ ਬਣਨ ਨੂੰ ਨਹੀਂ, ਮੈਂ ਕੋਈ ਅਫਸਰ ਨਹੀਂ ਬਣਨਾ, ਮੈਂ ਕੋਈ ਡਾਕਟਰ ਨਹੀਂ ਬਣਨਾ, ਮੈਂ ਕੋਈ ਵਕੀਲ ਨਹੀਂ ਬਣਨਾ। ਮਹਾਂਪੁਰਸ਼ ਇਉਂ ਕਹਿੰਦੇ, ਉਹ ਕਹਿੰਦੇ ਸਾਡਾ ਜੀ ਕਰਦਾ। ਉਹ ਮਾਤਾ ਮੇਰੀਏ, ਮੈਂ ਵੀ ਸਾਧੂ ਬਣ ਜਾ, ਮਾਤਾ ਮੇਰੀਏ ਮੈਂ ਵੀ ਸਾਧੂ ਬਣ ਜਾ। ਓ ਮਾਤਾ ਮੇਰੀਏ, ਮਾਂ ਮੇਰੀਏ, ਮੈਂ ਵੀ ਸੰਤ ਬਣ ਜਾ, ਮਾਤਾ ਮੇਰੀਏ ਮੈਂ ਵੀ ਸੰਤ ਬਣ ਜਾ, ਮਾਤਾ ਮੇਰੀਏ ਮੈਂ ਵੀ। ਮਾਂ, ਮੇਰਾ ਦਿਲ ਕਰਦਾ ਮੈਂ ਵੀ ਇਹੋ ਜਿਹਾ ਸੰਤ ਬਣ ਜਾ, ਮੈਂ ਵੀ ਸਾਧੂ ਬਣ ਜਾ। ਮਾਂ ਨੇ ਆਪਣੇ ਬਾਲਕ ਨੂੰ ਗਲਵੱਕੜੀ ਵਿੱਚ ਲੈ ਲਿਆ। ਧੰਨ ਜਣੇਂਦੀ ਮਾਂ। ਮਾਂ ਕਹਿੰਦੀ ਮੈਂ ਧੰਨ ਹੋ ਗਈ, ਮੇਰਾ ਪੁੱਤ ਕਹਿੰਦਾ ਮੈਂ ਸਾਧੂ ਬਣ ਜਾ, ਮੈਂ ਵੀ ਫਕੀਰ ਬਣ ਜਾ। ਕਿਹਾ ਹੀ ਨਹੀਂ ਸੀ। ਫਿਰ ਉਹ ਸੰਤ ਬਣੇ ਜਿਨ੍ਹਾਂ ਦੇ ਦਰਸ਼ਨ ਕਰਕੇ ਜਨਮਾਂ ਜਨਮਾਂ ਦੇ ਦੁੱਖ ਦਲਿੱਦਰ ਲਹਿ ਜਾਂਦੇ ਸੀ। ਅੱਜ ਵੀ ਕੋਈ ਸ਼ਰਧਾ ਨਾਲ ਕਹਿ ਦੇਵੇ ਧੰਨ ਧੰਨ ਸੰਤ ਈਸ਼ਰ ਸਿੰਘ ਮਹਾਰਾਜ ਜੀ, ਉਹਨਾਂ ਦੇ ਵਿਗੜੇ ਕੰਮ ਵੀ ਸਿਵਰ ਜਾਂਦੇ ਆ।
ਦੂਰੋਂ ਕਹਿ ਦੇ ਵੀ ਖੜਾ ਹੀ ਕੋਈ। ਸਾਧ ਸੰਗਤ ਜੀ, ਇਹ ਮਹਾਪੁਰਸ਼ਾਂ ਤੇ ਰਹਿਮਤਾਂ ਸੀ, ਬਖਸ਼ਿਸ਼ਾਂ ਸੀ ਸਾਧੂਆਂ ਦੀਆਂ। ਉੱਠ ਵਜੀਦਾ ਸੁੱਤਿਆ ਤੂੰ ਮੇਲਾ ਵੇਖਣ ਜਾ, ਕੋਈ ਮਿਲ ਜੇ ਰੱਬ ਦਾ ਬਖਸ਼ਿਆ ਤਾਂ ਤੂੰ ਵੀ ਬਖਸ਼ਿਆ ਜਾ। ਉਹ ਬਾਬਾ ਵੀਰਮਦਾਸ ਮਹਾਰਾਜ ਜਿਨ੍ਹਾਂ ਦੇ ਦਰ ਤੋਂ ਕੋਈ ਖਾਲੀ ਨਹੀਂ ਮੁੜਿਆ। ਕਿੱਥੇ ਜੰਮੂ ਵਾਲਾ ਰਾਜਾ ਬੈਠਾ ਸੀ, ਉਹ ਕਹਿੰਦਾ ਸੀ ਨਾ ਕੋਈ ਸਾਧੂ ਨਹੀਂ ਹੁੰਦੇ। ਉਹਦੇ ਪਲੰਗ ਤੇ ਜਾ ਕੇ ਬਾਬਾ ਜੀ ਨੇ ਬਾਂਸ ਮਾਰਿਆ, ਸੋਟਾ ਮਾਰਿਆ, ਕਹਿੰਦਾ ਉੱਠ ਕੇ ਬੈਠ ਓਏ, ਤੂੰ ਕਹਿੰਦਾ ਕੋਈ ਸਾਧੂ ਨਹੀਂ ਹੁੰਦੇ, ਬੜਾ ਰਾਜਾ ਬਣਿਆ ਫਿਰਦਾ, ਅੱਜ ਹੀ ਪਟਿਆਲੇ ਰਿਆਸਤ ਵਿੱਚ ਅਸੀਂ ਬੈਠੇ ਆ ਉੱਥੇ। ਫਿਰ ਆਇਆ ਵੀ ਸੀ ਉਹ, ਉਹਨੂੰ ਕਿਰਪਾ ਹੋਈ, ਮਹਾਪੁਰਸ਼ਾਂ ਦੀ ਨਜ਼ਰ ਹੋਈ ਹੈ।